ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਰੂਰੀ ਜਾਣਕਾਰੀ ਜੋ ਹੈਗੀ ਆ ਉਹ ਸਾਂਝੀ ਕਰਨ ਲੱਗਿਆ ਅੱਜ ਸਵੇਰੇ ਕੁਝ ਕੁ ਮਿੰਟ ਪਹਿਲਾਂ ਮੈਨੂੰ ਸੈਂਟਰਲ ਜੇਲ ਡਿਬਰੂਗੜ ਅਸਾਮ ਤੋਂ ਉਹਨਾਂ ਦੀ ਜੋ ਜੇਲ ਦੀ ਅਫੀਸ਼ੀਅਲ ਟੈਲੀਫੋਨ ਲਾਈਨ ਹੈ ਉਸ ਤੋਂ ਭਾਈ ਗੁਰਮੀਤ ਸਿੰਘ ਬੁੱਕਣਵਾਲ ਉਹਨਾਂ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਕੱਲ ਤੋਂ ਕੱਲ ਸ਼ਾਮ ਤੋਂ ਜਿੰਨੇ ਜੋ ਦਸੋਂ ਆਗੂ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਉਹ ਭੋਖ ਹੜਤਾਲ ਤੇ ਬੈਠੇ ਨੇ ਕਿਉਂਕਿ ਕੱਲ ਉਹਨਾਂ ਨੂੰ ਜੋ ਭਾਈ ਅਮਰਿਤਪਾਲ ਸਿੰਘ ਦੀ ਬੈਰਕ ਹੈ ਤੇ ਜੋ ਸਾਥੀਆਂ ਦੀਆਂ ਜੋ ਬੈਰਕਾਂ ਨੇ ਉਸ ਦੇ ਨਾਲ ਜੋ ਅਟੈਚ ਵਾਸ਼ਰੂਮ ਨੇ ਜੋ ਬਾਥਰੂਮ ਨੇ ਉਹਨਾਂ ਵਿੱਚੋਂ ਸਪਾਈ ਕੈਮਰਾ ਮਿਲੇ ਨੇ ਤੇ ਸਪਾਈ ਕੈਮਰਾ ਦੇ ਨਾਲ ਉਹਨਾਂ ਵਿੱਚੋਂ ਜੋ Jio ਦੀਆਂ ਡੋਂਗਲਾਂ ਮਿਲੀਆਂ ਨੇ ਤੇ ਮੈਮਰੀ ਕਾਰਡ ਮਿਲੇ ਨੇ ਜਿੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ ਵੀ ਉਹਨਾਂ ਦੇ ਨੌਂਦਿਆਂ ਦੀਆਂ ਉਹਨਾਂ ਦੇ ਉੱਥੇ ਸੁੱਤਿਆਂ ਪਿਆ ਉਨ੍ਹਾਂ ਦੇ ਉੱਥੇ ਜੋ ਪ੍ਰਾਈਵੇਸੀ ਦੀਆਂ ਜੋ ਫੋਟੋਆਂ ਜੋ ਵੀਡੀਓ ਹੈ ਉਹ ਟ੍ਰਾਂਸਪੋਰਟ ਹੋ ਰਹੀ ਸੀ ਜਾਂ ਤੇ ਪੰਜਾਬ ਸਰਕਾਰ ਕੋਲ ਜਾ ਰਹੀ ਸੀ ਜਾਂ ਕੇਂਦਰ ਦੀਆਂ ਏਜੰਸੀਆਂ ਕੋਲ ਜਾ ਰਹੀ ਸੀ ਤੇ ਉਹਨਾਂ ਨੂੰ ਹੁਣ ਇੱਕ ਖਦਸ਼ਾ ਹੈ ਵੀ ਜੋ ਉਹਨਾਂ ਦੀਆਂ ਜੋ ਵਾਸ਼ਰੂਮ ਦੀਆਂ ਫੋਟੋਆਂ ਨੇ ਜੋ ਨਹਾਉਂਦਿਆਂ ਦੀਆਂ ਅਲਫ ਨੰਗਿਆਂ ਦੀਆਂ ਫੋਟੋਆਂ ਨੇ ਉਹ ਜਾਣ ਬੁੱਝ ਕੇ ਸਰਕਾਰ ਨੇ ਆਪਦੇ ਕੋਲ ਰੱਖੀਆਂ ਨੇ ਤਾਂ ਕਿ ਜਦੋਂ ਅਗਲੇ ਮਹੀਨੇ 18 ਮਾਰਚ ਨੂੰ ਐਨਐਸਏ ਖਤਮ ਹੋਣ ਵਾਲੀ ਹੈ ਤਾਂ ਉਹਨਾਂ ਫੋਟੋਆਂ ਦੇ ਜ਼ਰੀਏ ਉਹਨਾਂ ਨੂੰ ਜੋ ਬਲੈਕਮੇਲ ਕੀਤਾ ਜਾ ਸਕੇ ਉਹਨਾਂ ਨੂੰ ਆਪਦੇ ਹੱਥਾਂ ਦੇ ਵਿੱਚ ਇੱਕ ਪਪੇਟ ਬਣਾਇਆ ਜਾ ਸਕੇ ਤੇ ਉਹਨਾਂ ਨੇ ਕੱਲ ਰਾਤ ਤੋਂ ਬੰਦੀ ਹੋਣ ਤੋਂ ਇਨਕਾਰ ਕਰ ਦਿੱਤਾ ਹੈ ਬੜੀ ਜਿਆਦਾ ਭਾਰੀ ਜੋ ਫੋਰਸ ਹੈ ਉਹ ਸੈਂਟਰਲ ਜੇਲ ਦਿਬੜੂਗੜ ਵਿਖੇ ਤਾਇਨਾਤ ਕੀਤੀ ਗਈ ਹੈ ਜੇਲ ਪ੍ਰਸ਼ਾਸਨ ਉਹਨਾਂ ਨੂੰ ਵਾਰ-ਵਾਰ ਕਹਿ ਰਿਹਾ ਹੈ ਵੀ ਉਹ ਕੈਮਰੇ ਜੋ ਸਪਾਈ ਕੈਮਰੇ ਜੋ ਭਾਈ ਅਮਰਿਤਪਾਲ ਸਿੰਘ ਨੇ ਤੇ ਸਾਥੀਆਂ ਨੇ ਜੋ ਰਿਕਵਰ ਕੀਤੇ ਨੇ ਉਹ ਜੇਲ ਪ੍ਰਸ਼ਾਸਨ ਨੂੰ ਦੇ ਦੇ ਪਰ ਉਹ ਮੁਨਕਰ ਹੋ ਰਹੇ ਨੇ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਇਹ ਆਂਦੇ ਨੇ ਪਹਿਲਾਂ ਸਾਨੂੰ ਪੰਜਾਬ ਸਰਕਾਰ ਇਸ ਤੇ ਜਵਾਬਦੇਹੀ ਕਰੇ ਕਿਉਂ ਜੋ ਉਹਨਾਂ ਦਾ ਫੰਡਾਮੈਂਟਲ ਰਾਈਟ ਉਹਨਾਂ ਦਾ ਕਨਸਟੀਟਿਊਸ਼ਨਲ ਰਾਈਟ ਹੈ ਰਾਈਟ ਟੂ ਪ੍ਰਾਈਵੇਸੀ ਉਸ ਦੀ ਉਲੰਘਣਾ ਕੀਤੀ ਗਈ ਕਿਉਂ ਉਹਨਾਂ ਨੂੰ ਅਲਫ ਨੰਗਿਆਂ ਨੂੰ ਨਹਾਉਂਦਿਆਂ ਨੂੰ ਜੋ ਸਰਕਾਰ ਜੋ ਆਮ ਆਦਮੀ ਪਾਰਟੀ ਹੈ ਜੋ ਕੇਂਦਰ ਦੀ ਸਰਕਾਰ ਹੈ ਜੋ ਕੇਂਦਰ ਦੀਆਂ ਏਜੰਸੀਆਂ ਨੇ ਉਹ ਦੇਖਣਾ ਚਾਹੁੰਦੇ ਸੀ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਦਿਬੜੂਗੜ ਜੇਲ੍ਹ ਵਿਖੇ ਸੇਫ ਨਹੀਂ ਫੀਲ ਕਰਦੇ ਸਾਨੂੰ ਖਤਰਾ ਹੈ ਵੀ ਜੇ ਸਾਡੇ ਬਾਥਰੂਮਾਂ ਦੇ ਵਿੱਚ ਸਪਾਈ ਕੈਮਰਾ ਲਾਏ ਜਾ ਸਕਦੇ ਨੇ ਤਾਂ ਸਾਨੂੰ ਕੱਲ ਨੂੰ ਜ਼ਹਿਰ ਵੀ ਦਿੱਤਾ ਜਾ ਸਕਦਾ ਹੈ ਤਾਂ ਉਹਨਾਂ ਦੀ ਜੇਲ੍ਹ ਬਦਲੀ ਕੀਤੀ ਜਾਵੇ ਹਿੰਦੁਸਤਾਨ ਦੀ ਕਿਸੇ ਹੋਰ ਮਰਜ਼ੀ ਜੇਲ੍ਹ 'ਚ ਰਹਿ ਜਾਣ ਪਰ ਉਹਨਾਂ ਨੂੰ ਡਰ ਹੈ ਵੀ ਦਿਬੜੂਗੜ ਜੇਲ੍ਹ 'ਚ ਉਹਨਾਂ ਦਾ ਕਤਲ ਵੀ ਹੋ ਸਕਦਾ ਹੈ ਤੇ ਇਹ ਸਾਰੀਆਂ ਜਾਣਕਾਰੀਆਂ ਨੇ ਇਹ ਮੁੱਦੇ ਜੋ ਹੈਗੇ ਨੇ ਬੜੇ ਜ਼ਰੂਰੀ ਨੇ ਕੌਮ ਦੀ ਨਿਗਾਹ 'ਚ ਲਿਆਉਣ ਵਾਲੇ ਨੇ ਤੇ ਇਹੋ ਮੇਰੀਆਂ ਬੇਨਤੀਆਂ ਨੇ ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਰੂਰੀ ਜਾਣਕਾਰੀ ਜੋ ਹੈਗੀ ਆ ਉਹ ਸਾਂਝੀ ਕਰਨ ਲੱਗਿਆ ਅੱਜ ਸਵੇਰੇ ਕੁਝ ਕੁ ਮਿੰਟ ਪਹਿਲਾਂ ਮੈਨੂੰ ਸੈਂਟਰਲ ਜੇਲ ਡਿਬਰੂਗੜ ਅਸਾਮ ਤੋਂ ਉਹਨਾਂ ਦੀ ਜੋ ਜੇਲ ਦੀ ਅਫੀਸ਼ੀਅਲ ਟੈਲੀਫੋਨ ਲਾਈਨ ਹੈ ਉਸ ਤੋਂ ਭਾਈ ਗੁਰਮੀਤ ਸਿੰਘ ਬੁੱਕਣਵਾਲ ਉਹਨਾਂ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਕੱਲ ਤੋਂ ਕੱਲ ਸ਼ਾਮ ਤੋਂ ਜਿੰਨੇ ਜੋ ਦਸੋਂ ਆਗੂ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਉਹ ਭੁਖ ਹੜਤਾਲ ਤੇ ਬੈਠੇ ਨੇ ਕਿਉਂਕਿ ਕੱਲ ਉਹਨਾਂ ਨੂੰ ਜੋ ਭਾਈ ਅਮਰਿਤਪਾਲ ਸਿੰਘ ਦੀ ਬੈਰਕ ਹੈ ਤੇ ਜੋ ਸਾਥੀਆਂ ਦੀਆਂ ਜੋ ਬੈਰਕਾਂ ਨੇ ਉਸ ਦੇ ਨਾਲ ਜੋ ਅਟੈਚ ਵਾਸ਼ਰੂਮ ਨੇ ਜੋ ਬਾਥਰੂਮ ਨੇ ਉਹਨਾਂ ਵਿੱਚੋਂ ਸਪਾਈ ਕੈਮਰਾ ਮਿਲੇ ਨੇ ਤੇ ਸਪਾਈ ਕੈਮਰਾ ਦੇ ਨਾਲ ਉਹਨਾਂ ਵਿੱਚੋਂ ਜੋ Jio ਦੀਆਂ ਡੋਂਗਲਾਂ ਮਿਲੀਆਂ ਨੇ ਤੇ ਮੈਮਰੀ ਕਾਰਡ ਮਿਲੇ ਨੇ ਜਿੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ ਵੀ ਉਹਨਾਂ ਦੇ ਨੌਂਦਿਆਂ ਦੀਆਂ ਉਹਨਾਂ ਦੇ ਉੱਥੇ ਸੁੱਤਿਆਂ ਪਿਆ ਉਨ੍ਹਾਂ ਦੇ ਉੱਥੇ ਜੋ ਪ੍ਰਾਈਵੇਸੀ ਦੀਆਂ ਜੋ ਫੋਟੋਆਂ ਜੋ ਵੀਡੀਓ ਹੈ ਉਹ ਟ੍ਰਾਂਸਪੋਰਟ ਹੋ ਰਹੀ ਸੀ ਜਾਂ ਤੇ ਪੰਜਾਬ ਸਰਕਾਰ ਕੋਲ ਜਾ ਰਹੀ ਸੀ ਜਾਂ ਕੇਂਦਰ ਦੀਆਂ ਏਜੰਸੀਆਂ ਕੋਲ ਜਾ ਰਹੀ ਸੀ ਤੇ ਉਹਨਾਂ ਨੂੰ ਹੁਣ ਇੱਕ ਖਦਸ਼ਾ ਹੈ ਵੀ ਜੋ ਉਹਨਾਂ ਦੀਆਂ ਜੋ ਵਾਸ਼ਰੂਮ ਦੀਆਂ ਫੋਟੋਆਂ ਨੇ ਜੋ ਨਹਾਉਂਦਿਆਂ ਦੀਆਂ ਅਲਫ ਨੰਗੀਆਂ ਦੀਆਂ ਫੋਟੋਆਂ ਨੇ ਉਹ ਜਾਣਬੁੱਝ ਕੇ ਸਰਕਾਰ ਨੇ ਆਪਦੇ ਕੋਲ ਰੱਖੀਆਂ ਨੇ ਤਾਂ ਕਿ ਜਦੋਂ ਅਗਲੇ ਮਹੀਨੇ 18 ਮਾਰਚ ਨੂੰ ਐਨਐਸਏ ਖਤਮ ਹੋਣ ਵਾਲੀ ਹੈ ਤਾਂ ਉਹਨਾਂ ਫੋਟੋਆਂ ਦੇ ਜ਼ਰੀਏ ਉਹਨਾਂ ਨੂੰ ਜੋ ਬਲੈਕਮੇਲ ਕੀਤਾ ਜਾ ਸਕੇ ਉਹਨਾਂ ਨੂੰ ਆਪਦੇ ਹੱਥਾਂ ਦੇ ਵਿੱਚ ਇੱਕ ਪਪੇਟ ਬਣਾਇਆ ਜਾ ਸਕੇ ਤੇ ਉਹਨਾਂ ਨੇ ਕੱਲ ਰਾਤ ਤੋਂ ਬੰਦੀ ਹੋਣ ਤੋਂ ਇਨਕਾਰ ਕਰ ਦਿੱਤਾ ਹੈ ਬੜੀ ਜਿਆਦਾ ਭਾਰੀ ਜੋ ਫੋਰਸ ਹੈ ਉਹ ਸੈਂਟਰਲ ਜੇਲ ਦਿਬੜੂਗੜ ਵਿਖੇ ਤਾਇਨਾਤ ਕੀਤੀ ਗਈ ਹੈ ਜੇਲ ਪ੍ਰਸ਼ਾਸਨ ਉਹਨਾਂ ਨੂੰ ਵਾਰ-ਵਾਰ ਕਹਿ ਰਿਹਾ ਹੈ ਵੀ ਉਹ ਕੈਮਰੇ ਜੋ ਸਪਾਈ ਕੈਮਰੇ ਜੋ ਭਾਈ ਅਮਰਿਤਪਾਲ ਸਿੰਘ ਨੇ ਤੇ ਸਾਥੀਆਂ ਨੇ ਜੋ ਰਿਕਵਰ ਕੀਤੇ ਨੇ ਉਹ ਜੇਲ ਪ੍ਰਸ਼ਾਸਨ ਨੂੰ ਦੇ ਦੇਣ ਪਰ ਉਹ ਮੁਨਕਰ ਹੋ ਰਹੇ ਨੇ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਇਹ ਆਂਦੇ ਨੇ ਪਹਿਲਾਂ ਸਾਨੂੰ ਪੰਜਾਬ ਸਰਕਾਰ ਇਸ ਤੇ ਜਵਾਬਦੇਹੀ ਕਰੇ ਕਿਉਂ ਜੋ ਉਹਨਾਂ ਦਾ ਫੰਡਾਮੈਂਟਲ ਰਾਈਟ ਉਹਨਾਂ ਦਾ ਕਨਸਟੀਟਿਊਸ਼ਨਲ ਰਾਈਟ ਹੈ ਰਾਈਟ ਟੂ ਪ੍ਰਾਈਵੇਸੀ ਉਸ ਦੀ ਉਲੰਘਣਾ ਕੀਤੀ ਗਈ ਕਿਉਂ ਉਹਨਾਂ ਨੂੰ ਅਲਫ ਨੰਗਿਆਂ ਨੂੰ ਨਹਾਉਂਦਿਆਂ ਨੂੰ ਜੋ ਸਰਕਾਰ ਜੋ ਆਮ ਆਦਮੀ ਪਾਰਟੀ ਹੈ ਜੋ ਕੇਂਦਰ ਦੀ ਸਰਕਾਰ ਹੈ ਜੋ ਕੇਂਦਰ ਦੀਆਂ ਏਜੰਸੀਆਂ ਨੇ ਉਹ ਦੇਖਣਾ ਚਾਹੁੰਦੇ ਸੀ ਤਾ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਦਿਬੜੂਗੜ ਜੇਲ੍ਹ ਵਿੱਚ ਸੇਫ ਨਹੀਂ ਫੀਲ ਕਰਦੇ ਸਾਨੂੰ ਖਤਰਾ ਹੈ ਵੀ ਜੇ ਸਾਡੇ ਬਾਥਰੂਮਾਂ ਦੇ ਵਿੱਚ ਸਪਾਈ ਕੈਮਰਾ ਲਾਇਆ ਜਾ ਸਕਦੇ ਨੇ ਤਾਂ ਸਾਨੂੰ ਕੱਲ ਨੂੰ ਜ਼ਹਿਰ ਵੀ ਦਿੱਤਾ ਜਾ ਸਕਦਾ ਹੈ ਤਾਂ ਉਹਨਾਂ ਦੀ ਜੇਲ੍ਹ ਬਦਲੀ ਕੀਤੀ ਜਾਵੇ ਹਿੰਦੁਸਤਾਨ ਦੀ ਕਿਸੇ ਹੋਰ ਮਰਜ਼ੀ ਜੇਲ੍ਹ 'ਚ ਰਹਿ ਜਾਣ ਪਰ ਉਹਨਾਂ ਨੂੰ ਡਰ ਹੈ ਵੀ ਦਿਬੜੂਗੜ ਜੇਲ੍ਹ 'ਚ ਉਹਨਾਂ ਦਾ ਕਤਲ ਵੀ ਹੋ ਸਕਦਾ ਹੈ ਤੇ ਇਹ ਸਾਰੀਆਂ ਜਾਣਕਾਰੀਆਂ ਨੇ ਇਹ ਮੁੱਦੇ ਜੋ ਹੈਗੇ ਨੇ ਬੜੇ ਜ਼ਰੂਰੀ ਨੇ ਕੌਮ ਦੀ ਨਿਗਾ ਚ ਲਿਆਉਣ ਵਾਲੇ ਨੇ ਤੇ ਇਹੋ ਮੇਰੀਆਂ ਬੇਨਤੀਆਂ ਨੇ